ਹਾਜ਼ਰ ਹੋਏ ਸਾਰੇ ਹੀ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਸਾਰੇ ਹੀ ਪਿਆਰੇ ਕਲਮਕਾਰ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਜਸਮੀਨ ਕੌਰ, ਮੇਰਾ ਟੈਗ ਨੰਬਰ 403 ਹੈ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਕਵਿਤਾ ਵੱਡਾ ਭਰਾ ਪੇਸ਼ ਕਰਾਂਗੀ ਜੀ। ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਆਮਤ ਤੋਂ ਘੱਟ ਨਹੀਂ ਹੁੰਦਾ। ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਆਮਤ ਤੋਂ ਘੱਟ ਨਹੀਂ ਹੁੰਦਾ। ਜਿਸ ਨਾਲ ਖੜਿਆ ਹੋਵੇ ਵੱਡਾ ਭਰਾ, ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ। ਛੋਟੇ ਹੁੰਦਿਆਂ ਦੀ ਯਾਦਾਂ ਚੇਤੇ ਕਰਕੇ ਮੇਰਾ ਅੱਜ ਵੀ ਮਨ ਭਰ ਆਉਂਦਾ ਹੈ। ਜੇ ਕੋਈ ਬਚਪਨ ਦੀ ਗੱਲ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਵੀਰਾ ਹੀ ਚੇਤੇ ਆਉਂਦਾ ਹੈ। ਮੈਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਹ ਆਪਣੀ ਹਰ ਗੱਲ ਮਨਵਾਉਂਦਾ ਏ। "ਤੂੰ ਰੋਇਆ ਨਾ ਕਰ ਭੈਣੇ," ਉਹ ਬਸ ਮੈਨੂੰ ਇਹੀ ਸਮਝਾਉਂਦਾ ਏ। ਦੂਰ ਹੋਵੇ ਜਿੰਨਾ ਮਰਜ਼ੀ, ਮੈਨੂੰ ਓਨਾ ਹੀ ਨੇੜੇ ਜਾਪਦਾ ਏ। ਦੂਰ ਹੋਵੇ ਜਿੰਨਾ ਮਰਜ਼ੀ, ਮੈਨੂੰ ਓਨਾ ਹੀ ਨੇੜੇ ਜਾਪਦਾ ਏ। ਭਰਾ ਹੀ ਤਾਂ ਹੈ ਜੋ ਐਨੀ ਦੂਰ ਹੋ ਕੇ ਵੀ ਮੇਰਾ ਖਿਆਲ ਰੱਖਦਾ ਏ। ਕੌਣ ਕਹਿੰਦਾ ਏ ਕਿ ਲੜਾਈ ਸਿਰਫ ਬਚਪਨ 'ਚ ਹੁੰਦੀ ਏ? ਕੌਣ ਕਹਿੰਦਾ ਏ ਕਿ ਲੜਾਈ ਸਿਰਫ ਬਚਪਨ 'ਚ ਹੁੰਦੀ ਏ? ਉਹ ਇੰਨਾ ਵੱਡਾ ਹੋ ਗਿਆ, ਅੱਜ ਵੀ ਮੇਰੇ ਨਾਲ ਉਵੇਂ ਹੀ ਲੜਦਾ ਏ। ਉਹ ਜਾਨ ਮੇਰੇ ਤੋਂ ਹਰਦਾ ਆ, ਹਰ ਰੀਝ ਵੀ ਪੂਰੀ ਕਰਦਾ ਆ। ਉਹ ਆਪ ਦੁਖੀ ਤਾਂ ਰਹਿ ਲੈਂਦਾ, ਪਰ ਮੈਨੂੰ ਦੁਖੀ ਨਾ ਜਰਦਾ ਆ। ਕਹਿੰਦਾ ਮੈਨੂੰ, "ਤੂੰ ਫਿਕਰ ਨਾ ਕਰੀਂ।" ਉਹ ਹੱਦੋਂ ਵੱਧ ਕੇ ਮੇਰਾ ਕਰਦਾ ਆ। ਮੈਂ ਕਿਤੇ ਗਲਤ ਰਾਹੇ ਨਾ ਪੈ ਜਾਵਾਂ, ਉਹ ਇਸੇ ਗੱਲੋਂ ਡਰਦਾ ਆ। ਜੇ ਲੜਾਈ ਹੋ ਜਾਵੇ, ਭਾਵੇਂ 4 ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ। ਜੇ ਲੜਾਈ ਹੋ ਜਾਵੇ, ਭਾਵੇਂ 4 ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ, ਪਰ ਉਸ ਤੋਂ ਇਲਾਵਾ ਮੇਰੀ ਕਿਸੇ ਹੋਰ ਅੱਗੇ ਚੱਲਦੀ ਵੀ ਨਹੀਂ। ਮਾਪਿਆਂ ਦੀ ਅੱਖ ਦਾ ਤਾਰਾ ਏ ਉਹ, ਮੇਰੇ ਲਈ ਸਭ ਤੋਂ ਪਿਆਰਾ ਏ ਉਹ। ਜਿੱਥੇ ਮੇਰੇ ਨਾਲ ਕੋਈ ਨਹੀਂ, ਉੱਥੇ ਮੇਰਾ ਸਹਾਰਾ ਏ ਉਹ। ਮੈਨੂੰ ਖੁਸ਼ ਕਰਨ ਲਈ ਕਦੇ ਬਣਦਾ ਏ ਦੋਸਤ ਉਹ, ਮੈਨੂੰ ਸਹੀ ਗਲਤ ਸਮਝਾਉਣ ਲਈ ਬਣ ਵੀ ਜਾਂਦਾ ਏ ਪਿਓ ਉਹ। ਮੈਂ ਅੱਜ ਵੀ ਆਪਣੇ ਬਹੁਤੇ ਕੰਮ ਉਸੇ ਤੋਂ ਕਰਵਾਉਂਦੀ ਆਂ। ਇੱਕ ਉਹਦਾ ਜਨਮ ਦਿਨ ਹੀ ਤਾਂ ਹੈ ਜਿਸ ਦਿਨ ਮੈਂ ਉਸ ਨੂੰ ਘੱਟ ਸਤਾਉਂਦੀ ਆਂ। ਉਹ ਖੁਦ ਜਿੰਨਾ ਮਰਜ਼ੀ ਦੁਖੀ ਹੋਵੇ, ਉਹ ਬਤਾਂਦਾ ਨਹੀਂ ਏ। ਭਰਾ ਆਪਣਾ ਪਿਆਰ ਕਦੇ ਵੀ ਜਤਾਂਦਾ ਨਹੀਂ ਏ। ਕਿਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੌਫੀ ਚਾਕਲੇਟ ਨਾ ਮਿਲ ਜਾਵੇ, ਮੈਨੂੰ ਇਸੇ ਗੱਲ ਦਾ ਫਿਕਰ ਰਹਿੰਦਾ ਸੀ। ਕਿਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੌਫੀ ਚਾਕਲੇਟ ਨਾ ਮਿਲ ਜਾਵੇ, ਮੈਨੂੰ ਇਸੇ ਗੱਲ ਦਾ ਫਿਕਰ ਰਹਿੰਦਾ ਸੀ। ਪਰ ਇੱਕ ਉਹ ਸੀ ਜਿਸ ਤੋਂ ਇੱਕ ਚੀਜ਼ ਮੰਗਦੀ ਤੇ ਉਹ ਦੋ ਲੈ ਦਿੰਦਾ ਸੀ। ਬਚਪਨ ਤੋਂ ਲੈ ਕੇ ਅੱਜ ਤੱਕ ਉਹੀ ਮੇਰੇ ਨਾਲ ਰਿਹਾ। ਹੈ ਤਾਂ ਬਹੁਤ ਲੋਕ ਸੀ, ਪਰ ਉਹ ਸਭ ਤੋਂ ਖਾਸ ਰਿਹਾ। ਮੇਰੇ ਵੀਰ ਨੇ ਮੇਰੀ ਰੱਖਿਆ ਨਹੀਂ ਕੀਤੀ, ਮੈਨੂੰ ਖੁਦ ਹੀ ਰੱਖਿਆ ਕਰਨੀ ਸਿਖਾਈ। ਮੈਂ ਤਾਂ ਨਹੀਂ ਨਿਭਾ ਸਕੀ, ਪਰ ਉਸਨੇ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਈ। ਹੈ ਨਹੀਂ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ, ਲੱਭ ਲੋ ਭਾਵੇਂ ਲੱਖਾਂ ਚੋਂ। ਹੈ ਨਹੀਂ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ, ਲੱਭ ਲੋ ਭਾਵੇਂ ਲੱਖਾਂ ਚੋਂ।
ਬਾਕੀ ਤਾਂ ਸਭ ਮਨਜ਼ੂਰ ਆ, ਬਸ ਇਹ ਦੂਰ ਨਾ ਹੋਵਣ ਅੱਖਾਂ ਤੋਂ। ਉਹ ਭਰਾ ਜਿਸਨੇ ਮੈਨੂੰ ਕਿਸੇ ਚੀਜ਼ ਲਈ ਮਨ੍ਹਾ ਨਹੀਂ ਕੀਤਾ, ਉਹ ਭਰਾ ਜਿਸਨੇ ਮੈਨੂੰ ਕਿਸੇ ਚੀਜ਼ ਲਈ ਮਨ੍ਹਾ ਨਹੀਂ ਕੀਤਾ, ਲੱਖ ਲੱਖ ਸ਼ੁਕਰ ਏ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ। ਲੱਖ ਲੱਖ ਸ਼ੁਕਰ ਏ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ। ਧੰਨਵਾਦ।